ਪੰਜਾਬੀ ਗਾਇਕ ਵੀ ਆਉਣ ਲੱਗੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ। ਉਹਨਾਂ ਨੇ ਕਿਹਾ ਕਿ ਫੋਰਨ 'ਚ ਲੱਗੇ ਟੂਰ ਜਿਹੜੇ ਨੇ, ਉਹਨਾਂ ਦੀ ਜੋ ਕਮਾਈ ਹੋਵੇਗੀ, ਉਹ ਸਾਰੀ ਦੀ ਸਾਰੀ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇਗੀ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੜ੍ਹ ਦੀ ਸਮੱਸਿਆ ਜਿਹੜੀ ਹੈ, ਉਹ ਦਿਨੋਂ ਦਿਨ ਵੱਧ ਰਹੀ ਹੈ। ਲੋਕ ਜਿਹੜੇ ਨੇ, ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ। ਮੈਂ ਬਾਰ-ਬਾਰ ਗੱਲ ਕਰਨਾ ਕਿ ਪ੍ਰਸ਼ਾਸਨ ਦੇ ਵੱਲੋਂ ਬੜੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ, ਲੋਕਾਂ ਦੇ ਸੰਪਰਕ ਦੇ ਵਿੱਚ ਹੈ। ਕੁਛ ਇੱਕ ਹੈਲਪ ਵਾਸਤੇ ਜਿਹੜੇ ਹੈਲਪਲਾਈਨ ਨੰਬਰ ਹੈ, ਉਹ ਵੀ ਬਕਾਇਦਾ ਤੌਰ ਤੇ ਸ਼ੋਅ ਕੀਤੇ ਜਾ ਰਹੇ ਨੇ, ਦੱਸੇ ਜਾ ਰਹੇ ਨੇ ਕਿ ਜੇਕਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤੇ ਇਹਨਾਂ ਨੰਬਰਾਂ ਨੂੰ ਡਾਇਲ ਕਰੋ ਔਰ ਸਾਡੇ ਨਾਲ ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਆਪਣੀ ਜਿਹੜੀ ਸਮੱਸਿਆ ਹੈ, ਉਸ ਨੂੰ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸੋ ਇਸ ਤੋਂ ਇਲਾਵਾ ਦੋਸਤੋ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਉੱਠ ਰਹੀਆਂ ਸੀ ਕਿ ਆਖਰਕਾਰ ਜੋ ਮਦਦ ਕਰ ਸਕਦੇ ਨੇ, ਉਹ ਕਿਉਂ ਨਹੀਂ ਮਦਦ ਕਰਦੇ। ਖਾਸ ਕਰਕੇ ਕਲਾਕਾਰਾਂ ਦੀ ਗੱਲਬਾਤ ਕੀਤੀ ਜਾ ਰਹੀ ਸੀ ਕਿ ਇੰਨੇ ਕਲਾਕਾਰ ਨੇ ਪੰਜਾਬ ਦੇ ਵਿੱਚ, ਜੇਕਰ ਉਹ ਇਸ ਸਮੇਂ ਮਦਦ ਲਈ ਅੱਗੇ ਨਹੀਂ ਆਉਣਗੇ ਤਾਂ ਫਿਰ ਉਹ ਕਦੋਂ ਆਉਣਗੇ? ਤੋ ਦੋਸਤੋ, ਨਾਮਵਰ ਕਲਾਕਾਰਾਂ ਨੇ ਕਾਫੀ ਜ਼ਿਆਦਾ ਜਿਹੜੀ ਮਦਦ ਹੈ, ਉਹ ਕੀਤੀ ਹੈ। ਉਸ ਨੂੰ ਮਤਲਬ ਕਹਿ ਸਕਦੇ ਜਿਸ ਦੇ ਵਿੱਚ ਗੁਰਦਾਸ ਮਾਨ ਹੈ, ਬੱਬੂ ਮਾਨ ਹੈ, ਹੋਰ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਅਸੀਂ 24 ਘੰਟੇ ਉਹਨਾਂ ਦੇ ਨਾਲ ਹਾਂ, ਅਸੀਂ ਫਾਈਨੈਂਸ਼ੀਅਲ ਵੀ ਉਹਨਾਂ ਦੇ ਨਾਲ ਹਾਂ ਔਰ ਮੈਨ ਪਾਵਰ ਦੇ ਤੌਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ। ਇਹਨਾਂ ਤੋਂ ਇਲਾਵਾ ਦਿਲਜੀਤ ਦੋਸਾਂਝ ਨੇ ਵੀ ਬੜੀ ਮਦਦ ਕੀਤੀ ਹੈ। ਉਹਨਾਂ ਦੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਬਖਸ਼ਿਸ਼, ਮਦਦ ਉਹੀ ਕਰ ਸਕਦਾ ਹੈ ਜਿਸ ਦੇ ਉੱਪਰ ਅਕਾਲ ਪੁਰਖ ਦੀ ਕਿਰਪਾ ਹੋਵੇ। ਹਰ ਇੱਕ ਬੰਦਾ ਮਦਦ ਨਹੀਂ ਕਰ ਸਕਦਾ। ਹਾਂ, ਮੈਨ ਪਾਵਰ ਦੀ ਮਦਦ ਕਰ ਸਕਦਾ ਜੇਕਰ ਉਹ ਚਾਹੇ ਤਾਂ। ਫਾਈਨੈਂਸ਼ੀਅਲ ਮਦਦ ਹਮੇਸ਼ਾ ਉਹੀ ਕਰਦਾ ਹੈ ਜਿਸ ਦੇ ਕੋਲ ਆਪਣੇ ਗੁਜ਼ਾਰੇ ਦੇ ਪੈਸੇ ਹੋਣ ਔਰ ਉਹਨਾਂ ਤੋਂ ਇਲਾਵਾ ਦੂਜਿਆਂ ਦੀ ਸੇਵਾ ਕਰਨੇ ਦੀ ਉਹਨਾਂ 'ਚ ਸਮਰੱਥਾ ਹੋਵੇ। ਅੱਜ ਪੰਜਾਬੀ ਗਾਇਕਾਂ ਨੇ ਬਹੁਤ ਵੱਡਾ ਦਿਲ ਵਿਖਾਇਆ ਹੈ ਔਰ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਪੰਜਾਬ ਦੇ ਵਿੱਚ ਉਹਨਾਂ ਦੇ ਨਾਮ ਦੇ ਮਤਲਬ ਕਹਿ ਸਕਦੇ ਹਾਂ ਕਿ ਇੰਨੇ ਲੋਕ ਦੀਵਾਨੇ ਹੋ ਚੁੱਕੇ ਨੇ ਕਿ ਮੇਰੇ ਕੋਲ ਸ਼ਬਦ ਨਹੀਂ ਔਰ ਸ਼ਬਦਾਂ ਦਾ ਜਿਹੜਾ ਮਤਲਬ ਆਦਾਨ ਪ੍ਰਦਾਨ ਹੈ, ਉਹ ਖਤਮ ਹੋ ਜਾਂਦਾ ਹੈ ਜਦੋਂ ਕਲਾਕਾਰ ਇੱਕ ਮਦਦ ਲਈ ਅੱਗੇ ਆਵੇ ਔਰ ਖਾਸ ਕਰਕੇ ਉਹ ਕਲਾਕਾਰ ਜਿਨ੍ਹਾਂ ਨੂੰ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਜਿਨ੍ਹਾਂ ਦੇ ਗੀਤਾਂ ਨੂੰ ਅੱਜ ਵੀ ਆਪਾਂ ਓਨਾ ਪਿਆਰ, ਸਤਿਕਾਰ ਤੇ ਇੱਜ਼ਤ ਦੇ ਰਹੇ ਹਾਂ, ਉਹ ਕਲਾਕਾਰ ਜਦੋਂ ਇਸ ਮੌਜੂਦਾ ਹਾਲਾਤ ਦੇ ਸ਼ਿਕਾਰ ਹੋਏ ਲੋਕਾਂ ਦੀ ਮਦਦ ਲਈ ਅੱਗੇ ਆਉਣ ਤਾਂ ਉਹਨਾਂ ਦੀ ਗਾਇਕੀ ਦੇ ਵਿੱਚ ਹੋਰ ਜ਼ਿਆਦਾ ਜਿਹੜੇ ਫੈਨਸ ਨੇ, ਉਹ ਜੁੜ ਜਾਂਦੇ ਨੇ। ਹੁਣ ਬਹੁਤ ਸਾਰੇ ਕਲਾਕਾਰ ਫੋਰਨ ਦੇ ਟੂਰ ਵਾਸਤੇ ਗਏ ਹੋਏ ਨੇ। ਉਹਨਾਂ ਨੇ ਬਕਾਇਦਾ ਤੌਰ ਤੇ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਹੈ ਕਿ ਭਾਈ, ਜੋ ਵੀ ਫੋਰਨ ਤੇ ਗਏ ਟੂਰ ਦੀ ਕਮਾਈ ਹੋਏਗੀ, ਉਹ ਸਾਰੀ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇਗੀ। ਜਸਵੀਰ ਜੱਸੀ ਜਿਹੜਾ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਉਹਨਾਂ ਨੇ ਵੀ ਅਪੀਲ ਕੀਤੀ ਹੈ ਕਿ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿੰਨੇ ਵੀ ਕਲਾਕਾਰ ਨੇ, ਬੇਸ਼ੱਕ ਉਹ ਗਾਇਕ ਨੇ ਜਾਂ ਫਿਰ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਕਲਾਕਾਰ ਨੇ, ਉਹ ਵੀ ਅੱਗੇ ਆਉਣ ਔਰ ਮੌਕੇ ਤੇ ਜਿਸ ਤਰ੍ਹਾਂ ਦੀ ਮਤਲਬ ਸਥਿਤੀ ਬਣੀ ਹੋਈ ਹੈ, ਬੜੀ ਨਾਜ਼ੁਕ ਬਣੀ ਹੋਈ ਹੈ, ਜੇਕਰ ਇਸ ਮੁਸ਼ਕਲ ਦੀ ਘੜੀ ਵਿੱਚ ਆਪਾਂ ਪੰਜਾਬ ਦਾ ਸਾਥ ਨਹੀਂ ਦਿੱਤਾ ਤਾਂ ਫਿਰ ਬਹੁਤ ਮੁਸ਼ਕਲ ਹੋ ਜਾਏਗੀ। ਗੁਆਂਢੀ ਰਾਜ ਤਾਂ ਤੁਹਾਨੂੰ ਪਤਾ ਹੀ ਹੈ, ਹੁਣ ਹਰਿਆਣੇ ਨੇ ਤਾਂ ਬਿਲਕੁਲ ਹੀ ਕਹਿ ਦਿੱਤਾ ਕਿ ਸਾਨੂੰ ਪਾਣੀ ਦੀ ਜ਼ਰੂਰਤ ਨਹੀਂ ਹੈ। ਬਾਕੀ ਜਿਹੜਾ ਵਾਧੂ ਪਾਣੀ ਹੈ ਉਹ ਨਾਲ ਦੇ ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਵਧ ਰਿਹਾ ਹੈ। ਉੱਥੇ ਦੀ ਵੀ ਪਿਕਚਰਸ ਤੁਸੀਂ ਦੇਖਦੇ ਹੀ ਹੋ ਕਿ ਕਿੰਨਾ ਪਾਣੀ ਆਲੇ ਦੁਆਲੇ ਭਰਿਆ ਹੋਇਆ ਹੈ। ਉਹ ਸਥਾਨ ਜਿਹੜੇ ਸਾਡੇ ਬੜੇ ਸਤਿਕਾਰਯੋਗ ਸਥਾਨ ਨੇ, ਉਹਨਾਂ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੀ ਜਿਹੜੀ ਨੈਚੁਰਲ ਬਿਪਤਾ ਕੋਈ ਆਉਂਦੀ ਹੈ, ਕੁਦਰਤੀ ਆਫਤ ਆਉਂਦੀ ਹੈ, ਉਸ ਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ, ਕਿਉਂਕਿ ਇਹ ਮਤਲਬ ਕਿਸੇ ਦੀ ਦਿੱਤੀ ਹੋਈ ਮੁਸ਼ਕਲ ਨਹੀਂ ਹੈ, ਇਹ ਕੁਦਰਤ ਦੀ ਆਪਣੀ ਦਿੱਤੀ ਹੋਈ ਸਾਡੀਆਂ ਜਿਹੜੀਆਂ ਮਤਲਬ ਕਹਿ ਸਕਦੇ ਹਾਂ ਕਿ ਅਸੀਂ ਜੋ ਗਲਤੀਆਂ ਕੀਤੀਆਂ ਉਹਦੀਆਂ ਸਜ਼ਾਵਾਂ ਨੇ, ਇਹ ਉਹਦੀਆਂ ਸਜ਼ਾਵਾਂ ਨੇ। ਕਰੋਨਾ ਕਾਲ ਵੀ ਇੱਕ ਬਹੁਤ ਵੱਡੀ ਉਦਾਹਰਣ ਹੈ। ਜੇ ਅੱਜ ਵੀ ਅਸੀਂ ਦਿੰਦੇ ਹਾਂ, ਕਰੋਨਾ ਕਾਲ ਦੇ ਉਸ ਵਕਤ ਨੂੰ ਯਾਦ ਕਰਦੇ ਹਾਂ ਤੇ ਰੂਹ ਕੰਬ ਜਾਂਦੀ ਹੈ। ਸੋ ਉਹਦੇ ਵਿੱਚ ਗਲਤੀ ਕਿਹਦੀ ਸੀ? ਮਨੁੱਖਤਾ ਦੀ ਗਲਤੀ ਸੀ, ਮਨੁੱਖ ਦੀ ਗਲਤੀ ਸੀਗੀ। ਅਸੀਂ ਉਹਨਾਂ ਗਲਤੀਆਂ ਤੋਂ ਅੱਜ ਵੀ ਸਬਕ ਨਹੀਂ ਲਿਆ। ਅੱਜ ਵੀ ਜੰਗਲਾਂ ਦੇ ਜੰਗਲ ਜਿਹੜੇ ਕੱਟ ਰਹੇ ਹਾਂ, ਦਰਖਤ ਕੱਟ ਰਹੇ ਹਾਂ, ਔਰ ਜਿਸ ਕਰਕੇ ਫਲੱਡ ਆਉਂਦੇ ਨੇ, ਮਤਲਬ ਝੱਖੜ ਆਉਂਦੇ ਨੇ, ਜਿਸ ਦੇ ਕਰਕੇ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਬਚਣ ਵਾਸਤੇ ਸਾਨੂੰ ਮਤਲਬ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਔਰ ਇੱਕ ਵਾਰ ਫਿਰ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਮੇਰੇ ਵੀਰਾਂ ਨੇ, ਕਲਾਕਾਰਾਂ ਨੇ, ਇਸ ਵਿਪਤਾ ਦੀ ਘੜੀ ਦੇ ਵਿੱਚ ਤੁਸੀਂ ਪੰਜਾਬ ਵਾਸੀਆਂ ਦਾ, ਉਹ ਵਾਸੀ ਜਿਹੜੇ ਕਿ ਦਿਨ ਰਾਤ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ, ਬੜੀ ਮੁਸ਼ਕਲ ਦੇ ਨਾਲ ਘਰ-ਬਾਰ ਬਣਾਇਆ ਸੀਗਾ, ਬਖਸ਼ ਲੈ, ਬਹੁਤ ਗਲਤੀਆਂ ਕਰਦੇ ਆ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਸੋ ਇਸ ਕਰਕੇ ਉਹਨਾਂ ਅਰਦਾਸਾਂ ਦੇ ਸਦਕਾ ਅੱਜ ਪੰਜਾਬ ਦੇ ਕਲਾਕਾਰਾਂ ਵੱਲੋਂ ਉਹਨਾਂ ਦੀ ਮਦਦ ਲਈ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਨੇ। ਵੱਡੇ ਵੱਡੇ ਫਨਕਾਰ ਜਿਹੜੇ ਨੇ ਉਹ ਮਦਦ ਲਈ ਅੱਗੇ ਆ ਰਹੇ ਨੇ ਔਰ ਇਸ ਵਿਪਤਾ ਦੀ ਘੜੀ ਦੇ ਵਿੱਚ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੇ ਨਜ਼ਰ ਆ ਰਹੇ। ਸੋ ਦੋਸਤੋ, ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰ ਰੋਜ਼ ਦੀ ਜਿਹੜੀ ਅਪਡੇਟ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।